ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਬਿੰਦਰ ਜੀ, ਤੁਸੀਂ ਆਪ ਦਾ ਨਾਂ ਤੇ ਪਿੰਡ ਤੇ ਦੱਸਿਓ ਮਾੜਾ ਜਿਹਾ।
ਮੇਰਾ ਨਾਮ ਬਿੰਦਰ ਸਿੰਘ ਜੀ।
ਹਾਂਜੀ।
ਪਿੰਡ ਕਿਲੀ ਨਿਹਾਲ ਸਿੰਘ ਵਾਲੀ।
ਅੱਛਾ।
ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ।
ਹਾਂ, ਹਵਾਈ ਅੱਡੇ ਪਿੱਸੀਆਣਾ ਜੀ।
ਅੱਛਾ ਅੱਛਾ, ਹਵਾਈ ਅੱਡੇ ਕੋਲੇ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇੱਕ ਤੁਸੀਂ ਆਪਦੇ ਹੱਥ 'ਚ ਜਿਹੜੀ ਦਵਾਈ ਲਈ ਬੈਠੇ ਹੋ, ਆ ਕੀ ਹੈ?
ਹਾਂਜੀ ਹਾਂਜੀ। ਨੇਤਾ ਜੀ।
ਨੇਤਾ ਜੀ, ਇਹ ਕਾਹਦੇ ਵਾਸਤੇ ਇਹਦੀ ਵਰਤੋਂ ਕੀਤੀ ਤੁਸੀਂ?
ਬਾਥੂ ਵਾਲੀ ਪਾਸੇ ਤੇ ਪਾਲਕ ਵਾਸਤੇ ਜੀ।
ਕਿਹੜਾ ਕਿਹੜਾ ਨਦੀ ਸੀਗਾ ਇਹਦੇ 'ਚ ਜ਼ਿਆਦਾ?
ਬਾਥੂ ਤੇ ਪਾਲਕ ਵਾਲਾ ਸੀਗਾ ਜੀ।
ਬਾਥੂ ਪਾਲਕ ਬੜਾ ਸੀਗਾ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੀ ਵਰਤੋਂ ਜਦੋਂ ਕੀਤੀ ਸੀ ਤੇ ਉਦੋਂ ਕਣਕ ਦੀ ਉਮਰ ਕਿੰਨੀ ਕੁ ਸੀਗੀ?
ਉਹਦੇ ਹਾਂਜੀ। 40-45 ਦਿਨ ਦੀ ਸੀਗੀ।
40-45 ਦਿਨਾਂ ਦੀ ਸੀਗੀ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੀ ਡੋਜ਼ ਕੀ ਪਾਈ ਸੀ?
250 ਗ੍ਰਾਮ ਕਿੱਲੇ ਦੀ ਪਈ ਸੀਗੀ।
250 ਗ੍ਰਾਮ ਜਿਹੜਾ ਲਿਖਿਆ ਸੀ, ਉਹ 10 ਕਨਾਲ ਚ ਲੈ ਕੇ ਗਏ ਸੀਗੇ। 10 ਕਿ 12 ਕਨਾਲ ਚ ਪਾਈ ਸੀ?
ਹਾਂਜੀ ਹਾਂਜੀ ਹਾਂਜੀ। 12 ਕਨਾਲ ਚ ਪਾਈ ਸੀਗੀ।
12 ਕਨਾਲ ਚ।
ਹਾਂਜੀ।
ਰਿਜ਼ਲਟ ਕਿੰਨੇ ਦਿਨ ਬਾਅਦ ਤੁਹਾਨੂੰ ਪਤਾ ਲੱਗਿਆ?
ਰਿਜ਼ਲਟ ਹਫ਼ਤੇ ਬਾਅਦ ਪਤਾ ਲੱਗਿਆ ਜੀ।
ਕੀ ਪਤਾ ਲੱਗਿਆ ਰਿਜ਼ਲਟ ਇਹਦੇ?
ਜਦੋਂ ਬਾਥੂ ਨੂੰ ਮਾਰਤਾ ਤੇ ਕਣਕ ਨੂੰ ਮੰਨ ਲਾ ਵੀ ਉਹ ਕਰਦਾ, ਬੂਟਾ ਮਾਰਨ ਲਾਤਾ ਜੀ।
ਬੂਝਾ ਮਾਰਨ ਲਾਤਾ।
ਹਾਂ, ਕਣਕ ਚੌੜੀ ਦਿਸਣ ਲੱਗ ਗਈ ਤੇ ਥੱਲੇ ਬੂਟਾ ਮਾਰਨਾ ਸ਼ੁਰੂ ਕਰਤਾ ਕਣਕ ਨੂੰ।
ਹਾਂ, ਜਦ ਚੌੜੀ ਦਿਸਣ ਲੱਗੀ ਤਾਂ ਬੂਝਾ ਮਾਰਨਾ ਸ਼ੁਰੂ ਕਰਤਾ।
ਹਾਂਜੀ ਹਾਂਜੀ ਹਾਂਜੀ।
ਤੇ ਉਹ 250 ml ਪਾ ਕੇ ਬਸ ਉਸ ਤੋਂ ਬਾਅਦ ਛੱਡਤਾ ਸੀਗਾ ਕਿ ਬਾਕੀ ਫਿਰ ਬਾਕੀ ਖੇਤ 'ਚ ਕੀ ਕੀਤਾ?
ਨਾ ਨਾ, ਮੁੜ ਕੇ ਅਸੀਂ ਹਫ਼ਤੇ ਬਾਅਦ ਦੂਜੇ ਵਾਹਣ ਵਾਸਤੇ ਲੈ ਕੇ ਆਏ ਸੀਗੇ।
ਦੂਜੇ ਵਾਹਣ ਵਾਸਤੇ ਲੈ ਕੇ ਆਏ।
ਹਾਂ, ਸਾਡੀ ਕਣਕ ਕਰੰਟ ਹੋ ਗਈ ਸੀਗੀ ਤੇ ਵਿਰਲੀ ਸੀਗੀ ਤੇ ਦੁਬਾਰੇ ਫਿਰ ਦੂਜੇ ਵਾਹਣ ਤੇ ਉਹਦੇ ਵਾਸਤੇ ਲੈ ਕੇ ਆਂਦੇ ਸੀ।
ਹਾਂ, ਤੇ ਨਦੀਨ ਵਾਸਤੇ ਲਾਏ ਸੀਗੇ ਕਿ ਬਿਰਲੀ ਸੀ ਉਹਦੇ ਕਰਕੇ ਲਾਏ ਸੀ?
ਨਹੀਂ ਨਹੀਂ, ਨਦੀਨ ਸੀਗੇ ਤਾਂ ਕਰਕੇ ਲੈ ਕੇ ਆਏ ਸੀਗੇ ਜੀ।
ਤੇ ਦੋਨੋਂ ਚੀਜ਼ਾਂ ਤੋਂ ਤੁਹਾਨੂੰ ਡਬਲ ਬੈਨੀਫਿਟ ਮਿਲ ਗਿਆ।
ਹਾਂ, ਦੋਨਾਂ ਚ ਡਬਲ ਬੈਨੀਫਿਟ।
ਤੇ ਇਹ 45 ਦਿਨਾਂ ਤੇ ਵਰਤੋਂ ਕੀਤੀ ਤਾਂ ਤੁਹਾਨੂੰ ਬੜੀਆ ਰਿਜ਼ਲਟ ਮਿਲਿਆ।
ਹਾਂ, ਮੁੜ ਕੇ ਤੇ 50-52 ਦਿਨਾਂ ਬਾਅਦ ਦੂਜੀ ਕਣਕ ਦੇ ਵਰਤੋਂ ਕਰਤੀ ਸੀ।
ਕਰਤੀ, ਉਹ ਵੀ ਬੜੀਆ ਵਧੀਆ ਰਲ ਗਈ ਸਭ ਫਸਟ ਕਲਾਸ।
ਉਹਦਾ ਵਧੀਆ ਰਲ ਗਈ, ਹਾਂ।
ਤੇ ਕੁਝ ਏਰੀਆ ਤੁਸੀਂ ਛੱਡਿਆ ਵੀ ਹੈ ਕਹਿੰਦੇ ਸੀਗੇ, ਕੁਝ ਏਰੀਆ 'ਚ ਜਮ੍ਹਾਂ ਨਹੀਂ ਕੀਤਾ।
ਦੋ ਕਿੱਲੇ 2 ਕਿੱਲੇ ਥਾਂ ਛੱਡਿਆ ਜੀ।
ਤੇ ਉਹਦੇ 'ਚ ਤੇ ਇਹਦੇ 'ਚ ਫਰਕ ਹੀ ਨਜ਼ਰ ਆ ਰਿਹਾ?
ਉਹਨੇ ਬੂਟਾ ਘੱਟ ਮਾਰਿਆ ਜੀ, ਥੋੜ੍ਹਾ ਜਿਹਾ ਕੱਦ ਜ਼ਿਆਦਾ ਉਹਦਾ ਜੀ।
ਅੱਛਾ, ਉਹਦਾ ਕੱਦ ਥੋੜਾ ਜ਼ਿਆਦਾ ਹੈ, ਬੂਝਾ ਘੱਟ ਮਾਰਿਆ ਉਹਨੇ।
ਹਾਂ, ਬੂਟਾ ਥੋੜ੍ਹਾ ਜਿਹਾ ਘੱਟ ਮਾਰਿਆ ਉਹਨੇ।
ਹਾਂ, ਦੋਨੋਂ 'ਚ ਫਰਕ ਕੀ ਹੈ?
ਹਾਂ, ਉਹਨੇ ਮੰਨ ਲਾ ਬੂਟਾ ਘੱਟ ਮਾਰਿਆ, ਕੱਦ ਜ਼ਿਆਦਾ ਕਰਿਆ ਜੀ।
ਅੱਛਾ,
ਇਹਨੇ ਮੰਨ ਲਾ ਬੂਟਾ ਵੱਧ ਮਾਰਿਆ, ਕੱਦ ਬੱਤਰ ਦਾ ਕਰਿਆ ਗਾ।
ਕੱਦ 72 ਦਾ ਕਰਿਆ ਹੋਇਆ ਹੈ। ਤੇ ਇੱਕ ਸਮੱਸਿਆ ਥੋੜੀ ਜਿਹੀ ਇਹ ਵੀ ਸਾਲਵ ਹੋ ਗਈ ਕਿ ਹਾਈਟ ਵਾਲਾ ਜਿਹੜਾ ਸਮੱਸਿਆ ਸੀਗਾ।
ਹਾਂ ਹਾਂ। ਹਾਂ, ਇਹਨੂੰ ਡਿੱਗਣ ਦਾ ਖਤਰਾ ਘੱਟ ਆ ਜੀ।
ਤੇ ਇਹ ਵੈਰਾਈਟੀ ਕਿਹੜੀ ਹੈ ਇਹ?
ਇਹ ਆ 187 ਹੈ ਜੀ, ਉਧਰਲੇ ਪਾਸੇ 126 ਹੈ ਜੀ, ਆਹ 327 ਹੈ ਜੀ ਇੱਧਰ।
ਹਾਂ, ਅੱਛਾ ਅੱਛਾ, ਤਿੰਨ ਵੈਰਾਈਟੀਆਂ ਇੱਥੇ ਹੀ ਹੈ। ਤੇ ਤਿੰਨੋਂ 'ਚ ਤੁਹਾਡਾ ਫੁਟਾਰਾ ਵਧੀਆ ਹੈਗਾ, ਫਸਲ ਵਧੀਆ ਹੈ।
ਤਿੰਨ ਵੈਰਾਈਟੀਆਂ ਜੀ। ਹਾਂ ਹਾਂ, ਫਟਾਰਾ ਵਧੀਆ, ਫਸਲ ਵਧੀਆ।
ਤੇ ਹੁਣ ਤੁਹਾਡੀ ਜਿਹੜੀ ਨਿਸਾਰੇ ਵੇਲੇ ਸਪਰੇਅ ਹੈਗੀ, ਹੁਣ ਨਿਸਾਰੇ ਵੇਲੇ ਸਪਰੇਅ ਕਰਨਾ ਹੈ।
ਹਾਂ, ਨਸਾਰੇ ਵੇਲੇ ਜੀ ਅਸੀਂ ਇਹ ਤੋਂ ਉਹ ਹੋ ਕੇ ਸੰਤੁਸ਼ਟ ਹੋ ਕੇ ਤੇ ਆਹ ਲੈ ਕੇ ਆਂਦੇ ਜੀ ਇਹਨਾਂ ਕੰਪਨੀ ਦੀ।
ਅੱਛਾ, ਇਹਦੇ 'ਚ ਸੰਤੁਸ਼ਟ ਹੋ ਕੇ ਤੁਸੀਂ ਇਹ ਲੈ ਕੇ ਆ ਗਏ।
ਹਾਂ, GHARDA ਕੰਪਨੀ ਦੇ ਲੈ ਕੇ ਆ ਗਏ ਜੀ।
ਤੇ ਇਹਦੀ ਗੱਲ ਤੁਹਾਡੀ ਕਿਹਦੇ ਨਾਲ ਹੋਈ ਸੀ? ਇਹ ਵੀ
ਕਿਸੇ ਨਾਲ ਇਹਦੀ ਗੱਲ ਕਿਸੇ ਨਾਲ ਅਸੀਂ ਦੁਕਾਨ ਤੇ ਜਾ ਕੇ ਅਸੀਂ ਆਖਿਆ ਜੀ, ਉਹ ਕਹਿੰਦੇ ਆਹ ਦਵਾਈ ਆਈ ਵੀ ਆ ਵੀ GHARDA ਕੰਪਨੀ ਦੇ।
ਘੜਾ ਦੀ।
ਅਸੀਂ ਆਖਿਆ ਵੀ GHARDA ਕੰਪਨੀ ਦੀ ਫਿਰ ਇਹ ਦਵਾਈ ਸਾਨੂੰ ਦੇ ਦਿਓ।
ਅੱਛਾ, ਇਹ ਦੋਨੋਂ ਲਾ ਕੇ ਤੁਸੀਂ ਇਹਦੀ ਵਰਤੋਂ ਕਰੋ।
ਜਿਹੜੀ ਇਹ ਹੈ ਜੀ, ਇਹ ਫੰਗੀਸਾਈਡ ਆ ਤੇ ਤੇਲੇ ਨੂੰ ਕੰਮ ਕਰੂਗੀ ਜੀ।
ਹਾਂ, ਠੀਕ ਹੈ, ਤਾਕਤ ਵਾਲੀ ਹੈ, ਦੋਨੋਂ ਚੀਜ਼ ਹੈਗੀ।
ਇਹ ਆਹ ਤਾਕਤ ਵਾਲੀ ਹੈ ਜੀ। ਹਾਂਜੀ ਹਾਂਜੀ। ਹਾਂ, ਇਹ ਦੋਨੇ 2.5 2.5 ਕਿੱਲਿਆਂ ਦੀਆਂ ਜੀ।
ਅੱਛਾ, ਦੋਨੋਂ 2.5 ਕਿੱਲੇ ਚ ਕਰ ਰਹੇ ਹੋ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਨਾਲ ਗੁਰਸ਼ੋਕ ਨਾਲ ਗੱਲ ਹੋਈ ਸੀ ਤੁਹਾਡੀ?
ਇਹਦੇ ਨਾਲ ਫੋਨ ਤੇ ਗੱਲ ਹੋਈ ਸੀਗੀ ਜੀ।
ਤੇ ਉਹਨਾਂ ਨੇ ਵੀ ਇਹ ਗੱਲ ਦੱਸੀ ਸੀ ਤੁਹਾਨੂੰ?
ਇਹਨਾਂ ਨੇ ਇਹ ਗੱਲ ਦੱਸੀ ਸੀਗੀ ਜੀ। ਹਾਂਜੀ।
ਠੀਕ ਹੈ, ਚਲੋ।
ਜਦੋਂ ਇਹਨਾਂ ਨਾਲ ਫੋਨ ਤੇ ਗੱਲ ਹੋਈ ਸੀਗਾ, ਆਪਣੀ ਕੰਪਨੀ ਦੀ ਸਪਰੇਅ ਆਈ ਆ, ਇਹ ਆਂਹਦਾ ਹਾਂ ਆਹ ਸਪਰੇਅ ਆਪਣੀ ਕੰਪਨੀ ਦੀ ਆਈ ਹੈ, ਛਿੜਕੋ ਕਹਿੰਦਾ।
ਮੈਂ ਇਹਦਾ ਰਿਜ਼ਲਟ ਦੇਖ ਕੇ ਤੁਹਾਨੂੰ ਇਹਦਾ ਵਿਸ਼ਵਾਸ ਹੋ ਗਿਆ ਕਿ ਦਵਾਈ ਵਧੀਆ ਕੰਮ ਕਰੂਗੀ।
ਹਾਂ, ਇਹਦਾ ਹਾਂ, ਇਹਨੂੰ ਫੋਨ ਕਰਕੇ ਪੁੱਛੇ, ਸਾਰੇ ਕਹਿੰਦੇ ਆਪਣੇ ਕੰਪਨੀ ਦੀ ਆਈ ਵੀ ਆ, ਵੀ ਆਹ ਦੋਨੇ ਕੰਮ ਕਰਦੀ ਆ, ਨਾਲੇ ਤਾਂ ਤੇਲਾ ਮਾਰੂ ਤੇ ਨਾਲੇ ਹਾਂ ਨਾਲੇ ਫੰਗੀਸਾਈਡ ਦਾ ਕੰਮ ਕਰਦੀ ਹੈ।
ਠੀਕ ਹੈ। ਹਾਂ, ਸੁੰਡੀ ਤੇ ਤੇਲਾ ਦੋਨੋਂ ਕੰਮ ਕਰ ਰਹੀ ਹੈ। ਹਾਂ, ਫੰਜੀਸਾਈਡ ਦਾ ਕੰਮ ਕਰ ਰਹੀ ਹੈ।
ਆਹ ਤਾਕਤ ਦਾ ਕਰਦੀ ਹੈ ਜੀ NPK 11-11-8।
ਠੀਕ ਹੈ, ਬਸ ਤੁਸੀਂ ਦੋਨੋਂ 'ਚ ਸੰਤੁਸ਼ਟ ਹੋ ਤਾਂ ਤੁਹਾਨੂੰ ਜਿਹੜਾ ਦੂਜਾ ਖੇਤ ਹੈ ਉਹਦੇ ਲਈ ਅਸੀਂ ਅਲੱਗ ਰਿਕਮੈਂਡੇਸ਼ਨ ਦੇਵਾਂਗੇ। ਉਸ ਤੋਂ ਬਾਅਦ ਤੁਸੀਂ ਸਪਰੇਅ ਕਰੋ।
ਹਾਂਜੀ ਹਾਂਜੀ।
ਇੱਕ ਵਾਰ ਆਪਦਾ ਨਾਮ, ਮੋਬਾਈਲ ਨੰਬਰ ਤੇ ਪਿੰਡ ਦੱਸਿਓ।
ਠੀਕ ਹੈ ਜੀ।
ਮੇਰਾ ਨਾਮ ਬਿੰਦਰ ਸਿੰਘ, ਪਿੰਡ ਕਿਲੀ ਨਿਹਾਲ ਸਿੰਘ ਵਾਲੀ। ਨੰਬਰ ਹੈਗਾ 76962 91265।
ਠੀਕ ਹੈ ਜੀ, ਓਕੇ।
ਠੀਕ।
ਧੰਨਵਾਦ।
ਧੰਨਵਾਦ।